ਪਠਾਨਕੋਟ ਦੇ ਪੁਰਾਣੇ ਸਦਰ ਥਾਣਾ ਕਾਨਵਾ ਵਿਖੇ ਅਚਾਨਕ ਭਿਆਨਕ ਅੱਗ ਲੱਗਣ ਦੇ ਨਾਲ ਥਾਣੇ ਅੰਦਰ ਖੜੇ ਵਾਹਨਾਂ ਨੂੰ ਭਾਰੀ ਨੁਕਸਾਨ ਪਹੁੰਚਾਇਆ ਫਾਇਰ ਗ੍ਰੀਡ ਦੀਆਂ ਗੱਡੀਆਂ ਨੇ ਬੜੀ ਹੀ ਮੁਸ਼ਕਲ ਦੇ ਨਾਲ ਉਸ ਅੱਗ ਨੂੰ ਕਾਬੂ ਪਾਇਆ ਦੇਖੋ ਸੰਜੀਵ ਟੋਨੀ ਦੀ ਖਾਸ ਰਿਪੋਰਟ ਫਰਤੀ ਮਾਮਲਾ ਹੈਗਾ ਅੱਗੇ ਲੱਗੀ ਐ ਥਾਣੇ ਦੇ ਬਾਹਰ ਕਾਫੀ ਜਿਹੜਾ ਵਾਹਣ ਵੀ ਜਲ ਚੁੱਕੇ ਨੇ ਇਹ ਸਾਡਾ ਪੁਰਾਣਾ ਥਾਣਾ ਸਦਰ ਆ ਦੁਕਾਨਾਂ ਵੀ ਕਹਿੰਦੇ ਸੀ ਇੱਥੇ ਪਹਿਲਾਂ ਸਾਡੇ ਥਾਣੇ ਸਦਰ ਦੀ ਬਿਲਡਿੰਗ ਸੀ ਜਿਹੜਾ ਥਾਣਾ ਸਦਰ ਆ ਉਹ ਨਵੀਂ ਬਿਲਡਿੰਗ ਬਣ ਗਈ ਬਾਦਸਾਬ ਜਿਹੜਾ ਥਾਣਾ ਸਾਡਾ ਸ਼ਿਫਟ ਹੋ ਗਿਆ ਤੇ ਕੁਝ ਜਿਹੜਾ ਇੱਥੇ ਸਾਡਾ ਮਾਲ ਪਿਆ ਸੀ ਜਿੱਦਾਂ ਗੱਡੀਆਂ ਸੀ ਜਿਹੜੀਆਂ ਕਿ ਉੱਥੇ ਲਿਜਾਈਆਂ ਨਹੀਂ ਜਾ ਸਕਦੀਆਂ ਸਾਂ ਜੋ ਚੱਲਣ ਦੇ ਯੋਗ ਨਹੀਂ ਸੀ ਜਾਂ ਉਹਨਾਂ ਨੂੰ ਕੋਈ ਪ੍ਰੋਬਲਮ ਸੀ ਅਸੀਂ ਨਹੀਂ ਸੀ ਲਿਜਾ ਸਕਦੇ ਉਹ ਇੱਥੇ ਸਾਡੀਆਂ ਖੜੀਆਂ ਸੀ ਅਤੇ ਸਾਡੀ ਇੱਥੇ ਗਾਰਜ ਵੀ ਬਕਾਇਦਾ ਲੱਗੀ ਹੋਈ ਸਾਡਾ ਹੋਰ ਵੀ ਇੱਥੇ ਮਾਲਕਮਕਤਮਾ ਪਿਆ ਅੱਜ ਜਿਹੜਾ ਆਪਣਾ ਕਿਸੇ ਕਿਸਾਨ ਨੇ ਇੱਥੇ ਆਪਣੇ ਨਾੜ ਨੂੰ ਅਗਲੇ ਸੀ ਜਿਹਦੇ ਕਰਕੇ ਆਪਣਾ ਨਾੜ ਜਿਹੜੀ ਆਗਿਆ ਉਹ ਇੱਥੇ ਜਿਹੜਾ ਸਾਡਾ ਮਾਲਮਕਤਮਾ ਪਿਆ ਜੀ ਗੱਡੀਆਂ ਉਹਨਾਂ ਨੂੰ ਲੱਗ ਗਈ ਆ ਤੇ ਜਿਹਦੇ ਸਬੰਧ ਵਿੱਚ ਅਸੀਂ ਇੱਥੇ ਮੌਕੇ ਤੇ ਪਹੁੰਚੇ ਆ ਸਚੋ ਤਾਰਾਗੜ ਸਚੋ ਸਦਾ ਸਦਾ ਦੀ ਫੋਰਸ ਆ ਪਹੁੰਚੇ ਆ ਤੇ ਜਿਹੜਾ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਲਿਆ ਕੇ ਉਹਨੇ ਤੇ ਕਾਬੂ ਕੀਤਾ ਤੇ ਜਿਹੜੀ ਹੁਣ ਜਿਹੜੀ ਸਥਿਤੀ ਆ ਬਿਲਕੁਲ ਅੰਦਰ ਕੰਟਰੋਲ ਹੈ ਅੱਗ ਬੁੱਝ ਚੁੱਕੀ ਹੈ ਤੇ ਗੱਡੀਆਂ 10 ਦੇ ਕਰੀਬ ਜਿਹੜੀਆਂ ਗੱਡੀਆਂ ਉਹ ਸੜ ਗਈਆਂ ਨੇ ਤੇ ਬਾਕੀ ਅਸੀਂ ਜਿਨ੍ਹਾਂ ਨੇ ਵੀ ਇਹ ਨਾਲ ਨੂੰ ਅੱਗ ਲਾਈ ਹੈ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਬਈ ਕਾਰਵਾਈ ਕਰ ਰਹੇ ਹਾਂ ਤੇ ਦੇਖਿਆ ਜੀ ਆਏ ਦਿਨ ਜਗਾ ਜਗਾ ਨਾਲ ਨੂੰ ਅੱਗ ਲਗਾਈ ਇਹਦੇ ਕਾਫੀ ਨੁਕਸਾਨ ਹੁੰਦਾ ਕੀ ਮੈਸੇਜ ਦੇਣਾ ਜਦੋਂ ਲੋਕ ਫਿਰ ਵੀ ਸੁਧਰ ਨਹੀਂ ਰਹੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੁਬਾਰਾ ਫਿਰ ਬੇਨਤੀ ਕਰਨਾ ਚਾਹੁੰਦਾ ਕਿਸਾਨਾਂ ਨੂੰ ਕਿ ਇਸ ਤਰ੍ਹਾਂ ਨਾੜ ਨੂੰ ਅੱਗ ਨਾ ਲਗਾਓ ਇਸ ਦੇ ਨਾਲ ਬਹੁਤ ਨੁਕਸਾਨ ਹੁੰਦੇ ਆ ਜਾਨੀ ਵੀ ਨੁਕਸਾਨ ਹੁੰਦੇ ਆ ਜਾਨਵਰ ਕਈ ਸੜਕੇ ਮਰ ਜਾਂਦੇ ਆ ਜਿਹਦੇ ਨਾਲ ਬਹੁਤ ਹੀ ਤਰਾਸਦੀ ਆ ਤਿਕੋ ਨੂੰ ਇਹਨਾਂ ਨੁਕਸਾਨ ਹੋ ਗਿਆ ਜੇਕਰ ਕੋਈ ਜਾਨੀ ਮਾਲੇ ਹੋਰ ਕੋਈ ਜਾਨ ਨਾ ਜਾਨੀ ਨੁਕਸਾਨ ਹੋ ਜਾਂਦਾ ਤਾਂ ਕਿ ਕੌਣ ਉਪਾਈ ਕਰਦਾ ਇਸ ਲਈ ਮੈਂ ਆਪਣੇ ਕਿਸਾਨ ਵੀਰਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਬੇਨਤੀ ਕਰਦਾ ਕਿ ਨਾੜ ਨੂੰ ਅੱਗ ਲਾ ਨਾ ਲਾਈਏ ਕਿਉਂਕਿ ਸਰਕਾਰ ਵੀ ਵਾਰ-ਵਾਰ ਤੁਹਾਨੂੰ ਜਾਗਰੂ ਕਰਦੀ ਆ ਕਿਰਪਾ ਕਰਕੇ ਨਾੜ ਨੂੰ ਅੱਗ ਨਾ ਲਾਈ ਜਾਵੇ